ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਹੈਗੇ ਜੀ ਪਿੰਡ ਘੁਡਾਣੀ ਕਲਾਂ, ਲੁਧਿਆਣਾ, ਗੁਰਦੁਆਰਾ ਸ਼੍ਰੀ ਚੋਲਾ ਸਾਹਿਬ, ਪਾਤਸ਼ਾਹੀ ਛੇਵੀਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗੁਰੂ ਇੱਥੇ ਚਰਨ ਪਾਏ ਸੀਗੇ ਤੇ ਬਾਬਾ ਜੀ ਦਾ ਚੋਲਾ ਸਾਹਿਬ, ਜੋੜਾ ਸਾਹਿਬ ਤੇ ਪੋਥੀ ਸਾਹਿਬ ਅੱਜ ਵੀ ਇੱਥੇ ਸੁਸ਼ੋਭਿਤ ਹੈ ਜੀ। ਆਪਾਂ ਚੱਲਦੇ ਹਾਂ ਜੀ ਅੰਦਰ, ਨਤਮਸਤਕ ਹੁੰਦੇ, ਤੁਹਾਨੂੰ ਵੀ ਮੈਂ ਚੱਲ ਕੇ ਦਰਸ਼ਨ ਕਰਾਉਣਾ ਜੀ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ। ਗੁਰਦੁਆਰਾ ਸ਼੍ਰੀ ਚੋਲਾ ਸਾਹਿਬ, ਘੁਡਾਣੀ ਕਲਾਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਤੇ ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ, ਤੁਸੀਂ ਵੀ ਆ ਸਕਦੇ ਹੋ, ਨਤਮਸਤਕ ਹੋ ਸਕਦੇ ਹੋ। ਬਾਕੀ ਗੁਰਦੁਆਰਾ ਸਾਹਿਬ ਦਾ ਪੂਰਾ ਸੰਖੇਪ ਇਤਿਹਾਸ ਹੈ ਜੀ, ਤੁਸੀਂ ਦੇਖ ਸਕਦੇ ਹੋ। ਘੁਡਾਣੀ ਕਲਾਂ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਆ, ਸਾਰੇ ਅੱਜ ਮੈਂ ਇਸ ਵਲੌਗ ਦੇ ਵਿੱਚ ਕਵਰ ਕਰੂੰਗਾ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਤੇ ਪਵਿੱਤਰ ਨਿੰਮ ਸਾਹਿਬ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ, ਉੱਥੇ ਦਰਸ਼ਨ ਕਰ ਸਕਦੇ ਹੋ। ਸਾਹਮਣੇ ਨਿੰਮ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ ਜੀ, ਬੋਰਡ ਲੱਗਿਆ ਹੋਇਆ। ਤੇ ਨਿੰਮ ਸਾਹਿਬ ਅੱਜ ਵੀ ਉਸੇ ਤਰ੍ਹਾਂ ਜੀ ਖੜਾ ਜੀ, ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਸ਼੍ਰੀ ਚੋਲਾ ਸਾਹਿਬ, ਪਿੰਡ ਘੁਡਾਣੀ ਕਲਾਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਤੇ ਬਾਬਾ ਜੀ ਦੀ ਨਿਸ਼ਾਨੀਆਂ ਇੱਥੇ ਅੱਜ ਵੀ ਮੌਜੂਦ ਨੇ। ਬਾਕੀ ਉਹਨੂੰ ਮੈਂ ਅੱਗੇ ਚੱਲ ਕੇ ਦਿਖਾਊਂਗਾ ਜੀ ਵਲੌਗ 'ਚ। ਇਹ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਹੈ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ, ਦੇਖ ਸਕਦੇ ਹੋ। ਬਾਬਾ ਜੀ ਦਾ ਚੋਲਾ ਸਾਹਿਬ, ਜੋੜਾ ਸਾਹਿਬ ਤੇ ਪੋਥੀ ਸਾਹਿਬ ਅੱਜ ਵੀ ਇੱਥੇ ਮੌਜੂਦ ਨੇ ਜੀ, ਉਹ ਵੀ ਤੁਹਾਨੂੰ ਮੈਂ ਦਰਸ਼ਨ ਕਰਵਾਊਂਗਾ ਅੱਜ। ਬਾਕੀ ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਵਧੀਆ ਵਧੀਆ ਵਲੌਗਸ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦਾ ਰਵਾਂ ਜੀ। ਇਹ ਬਾਬਾ ਜੀ ਦੀ ਇੱਕ ਤਸਵੀਰ ਲੱਗੀ ਜੀ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਗੁਰਦੁਆਰਾ ਸ਼੍ਰੀ ਚੋਲਾ ਸਾਹਿਬ, ਪਾਤਸ਼ਾਹੀ ਛੇਵੀਂ, ਘੁਡਾਣੀ ਕਲਾਂ, ਲੁਧਿਆਣਾ। ਇੱਥੇ ਬਾਬਾ ਜੀ ਦਾ ਇੱਕ ਹੋਰ ਗੁਰਦੁਆਰਾ, ਗੁਰਦੁਆਰਾ ਸ਼੍ਰੀ ਭੜੋਲਾ ਸਾਹਿਬ, ਉਹਦੇ ਵੀ ਮੈਂ ਤੁਹਾਨੂੰ ਦਰਸ਼ਨ ਕਰਾਊਂਗਾ ਜੀ। ਉਹਦਾ ਇੱਕ ਸੰਖੇਪ ਇਤਿਹਾਸ ਹੈ ਜੀ। ਤੇ ਬਾਕੀ ਜਦੋਂ ਆਪਾਂ ਉੱਥੇ ਗੁਰਦੁਆਰਾ ਸਾਹਿਬ ਪਹੁੰਚਾਂਗੇ, ਉਹਦਾ ਵੀ ਤੁਹਾਨੂੰ ਮੈਂ ਸੰਖੇਪ ਇਤਿਹਾਸ ਦੱਸੂੰਗਾ ਜੀ। ਇੱਥੇ ਵੀ ਇੱਕ ਬੋਰਡ ਲੱਗਿਆ, ਤੁਸੀਂ ਇੱਥੇ ਵੀ ਪੜ੍ਹ ਸਕਦੇ ਹੋ। ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਲਓ ਜੀ, ਆਪਾਂ ਚੱਲਦੇ ਹਾਂ ਹੁਣ ਦਰਬਾਰ ਸਾਹਿਬ ਵੱਲ। ਤੇ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ, ਪਾਤਸ਼ਾਹੀ ਛੇਵੀਂ, ਤੇ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਹੈ ਜੀ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ ਵਾ ਇਸ ਟਾਈਮ, ਤੇ ਸ਼ਾਮ ਦਾ ਵੇਲਾ ਵਾ ਜੀ। ਇਹ ਹੈ ਜੀ ਬਾਬਾ ਜੀ ਦਾ ਪਵਿੱਤਰ ਜੋੜਾ ਸਾਹਿਬ, ਜਿਹੜਾ ਦਰਬਾਰ ਸਾਹਿਬ ਵਿੱਚ ਅੱਜ ਵੀ ਸੁਸ਼ੋਭਿਤ ਹੈ ਜੀ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਤੇ ਇਹ ਬਾਬਾ ਜੀ ਦਾ ਜੋੜਾ ਸਾਹਿਬ ਹੈ ਜੀ। ਬਾਕੀ ਆਪਾਂ ਅੱਗੇ ਚੱਲਦੇ ਹਾਂ ਜੀ। ਇਹ ਬਾਬਾ ਜੀ ਦਾ ਪਵਿੱਤਰ ਚੋਲਾ ਸਾਹਿਬ ਹੈ ਜੀ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਚੋਲਾ ਸਾਹਿਬ ਹੈ ਜੀ ਇਹ। ਤੇ ਇਸੇ ਕਰਕੇ ਗੁਰਦੁਆਰਾ ਸਾਹਿਬ ਦਾ ਨਾਂ ਵੀ ਚੋਲਾ ਸਾਹਿਬ ਹੀ ਆ, ਕਿਉਂਕਿ ਬਾਬਾ ਜੀ ਦਾ ਚੋਲਾ ਇੱਥੇ ਅੱਜ ਵੀ ਸੁਸ਼ੋਭਿਤ ਹੈ ਜੀ। ਤੇ ਇਹ ਬਾਬਾ ਜੀ ਦੀ ਪਾਵਨ ਪੋਥੀ ਪੰਜ ਗ੍ਰੰਥੀ ਸਾਹਿਬ ਹੈ ਜੀ, ਤੇ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ ਤੁਸੀਂ ਵੀ।
ਬਾਬਾ ਜੀ ਦੀਆਂ ਤਿੰਨ ਨਿਸ਼ਾਨੀਆਂ ਨੇ ਜਿਹੜੀਆਂ ਇਸ ਗੁਰਦੁਆਰਾ ਸਾਹਿਬ 'ਚ ਅੱਜ ਵੀ ਮੌਜੂਦ ਨੇ, ਸੰਗਤਾਂ ਦੇ ਦਰਸ਼ਨਾਂ ਲਈ ਰੱਖੀਆਂ ਗਈਆਂ। ਤੇ ਇਹ ਗੁਰਦੁਆਰਾ ਸਾਹਿਬ ਦੀ ਪੂਰੀ ਇਮਾਰਤ ਹੈ ਜੀ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਘੁਡਾਣੀ ਕਲਾਂ, ਲੁਧਿਆਣਾ। ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ, ਤੁਸੀਂ ਵੀ ਇੱਥੇ ਵਿਜ਼ਿਟ ਕਰ ਸਕਦੇ ਹੋ ਜੀ, ਨਤਮਸਤਕ ਹੋ ਸਕਦੇ ਹੋ ਆ ਕੇ। ਤੇ ਗੁਰਦੁਆਰਾ ਸਾਹਿਬ ਦੀ ਪੂਰੀ ਇਮਾਰਤ ਹੈ ਜੀ ਇਹ। ਘੁਡਾਣੀ ਕਲਾਂ ਵਿੱਚ ਬਾਬਾ ਜੀ ਦੇ ਚਾਰ ਗੁਰਦੁਆਰਾ ਸਾਹਿਬ ਨੇ, ਚਾਰਾਂ ਦੇ ਤੁਹਾਨੂੰ ਮੈਂ ਅੱਜ ਦਰਸ਼ਨ ਕਰਾਊਂਗਾ ਇਸ ਵਲੌਗ ਦੇ ਰਾਹੀਂ। ਇਹ ਆਪਣਾ ਪਹਿਲਾ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਪਾਤਸ਼ਾਹੀ ਛੇਵੀਂ, ਤੇ ਅੱਗੇ ਵੀ ਆਪਾਂ ਚੱਲਾਂਗੇ। ਇਹ ਪੂਰੀ ਗੁਰਦੁਆਰਾ ਸਾਹਿਬ ਦੀ ਇਮਾਰਤ, ਨਿਸ਼ਾਨ ਸਾਹਿਬ ਲੱਗੇ ਤੁਸੀਂ ਦੇਖ ਸਕਦੇ ਹੋ ਮੀਰੀ ਪੀਰੀ ਦੇ। ਤੇ ਲਓ ਜੀ, ਇਹ ਸੀਗਾ ਆਪਣਾ ਅੱਜ ਦਾ ਵਲੌਗ, ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਪਾਤਸ਼ਾਹੀ ਛੇਵੀਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਚੋਲਾ ਸੌਰੀ ਗੁਰਦੁਆਰਾ ਸਾਹਿਬ ਹੈ ਜੀ, ਤੇ ਜਿੱਥੇ ਬਾਬਾ ਜੀ ਦੀਆਂ ਨਿਸ਼ਾਨੀਆਂ ਅੱਜ ਵੀ ਮੌਜੂਦ ਨੇ, ਜਿਹੜੀਆਂ ਤੁਹਾਨੂੰ ਮੈਂ ਆਲਰੇਡੀ ਦਰਸ਼ਨ ਕਰਵਾ ਚੁੱਕਿਆ। ਬਾਕੀ ਆਪਾਂ ਐਂਡ ਕਰਦੇ ਹਾਂ ਆਪਣਾ ਵਲੌਗ। ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਕੋਈ ਗਲਤੀ ਹੋਊ, ਭੁੱਲ ਚੁੱਕ ਹੋਊਗੀ ਤਾਂ ਮੈਨੂੰ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਏਜੇ ਵਲੌਗਸ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਹੈਗੇ ਹਾਂ ਜੀ ਗੁਰਦੁਆਰਾ ਸ਼੍ਰੀ ਭੜੋਲਾ ਸਾਹਿਬ ਪਾਤਸ਼ਾਹੀ ਛੇਵੀਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਪਿੰਡ ਘੁਡਾਣੀ ਕਲਾਂ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਤੇ ਇੱਥੇ ਇੱਕ ਭੜੋਲਾ ਮੌਜੂਦ ਹੈ ਜਿਹਦੇ ਵਿੱਚ ਬਾਬਾ ਜੀ ਨੇ ਆਪਦੇ ਹੱਥਾਂ ਨਾਲ ਦਾਣੇ ਪਾਏ ਸੀਗੇ ਤੇ ਵਰਦਾਨ ਦਿੱਤਾ ਸੀਗਾ ਵੀ ਇਸ ਗੁਰੂ ਘਰ ਦੇ ਵਿੱਚ ਕਦੇ ਲੰਗਰ ਦੀ ਤੋਟ ਨਹੀਂ ਆਵੇਗੀ। ਤੇ ਉਹ ਭੜੋਲਾ ਸਾਹਿਬ ਅੱਜ ਵੀ ਅੰਦਰ ਸੁਸ਼ੋਭਿਤ ਹੈ ਜੀ। ਤੁਹਾਨੂੰ ਵੀ ਮੈਂ ਉਹਦੇ ਦਰਸ਼ਨ ਕਰਾਊਂਗਾ ਜੀ। ਇਹ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਹੈ ਜੀ, ਤੁਸੀਂ ਦੇਖ ਸਕਦੇ ਹੋ, ਪੜ੍ਹ ਸਕਦੇ ਹੋ ਇਹਨੂੰ। ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਜੀ, ਬਾਬਾ ਜੀ ਦਾ ਭੜੋਲਾ ਸਾਹਿਬ ਅੱਜ ਵੀ ਤੇ ਸੁਸ਼ੋਭਿਤ ਹੈ, ਜਿਹਦੇ ਵਿੱਚ ਬਾਬਾ ਜੀ ਨੇ ਆਪਣੇ ਹੱਥਾਂ ਨਾਲ ਦਾਣੇ ਪਾਏ ਸੀਗੇ ਤੇ ਨਾਲ ਵਰਦਾਨ ਦਿੱਤਾ ਸੀਗਾ ਵੀ ਇਸ ਗੁਰਦੁਆਰੇ ਵਿੱਚ ਕਦੇ ਵੀ ਲੰਗਰ ਦੀ ਤੋਟ ਨਹੀਂ ਆਵੇਗੀ। ਤੇ ਇੱਕ ਸੌ ਅੱਸੀ ਸਾਲ ਤੱਕ ਉਹ ਲੰਗਰ ਦੀ ਤੋਟ ਨਹੀਂ ਆਈ ਸੀਗੀ। ਤੇ ਬਾਬਾ ਜੀ ਨੇ ਪਰ ਮਨਾ ਕੀਤਾ ਸੀਗਾ ਨਾਲ ਵੀ ਭੜੋਲੇ ਦਾ ਢੱਕਣ ਕਦੇ ਨਹੀਂ ਚੱਕਣਾ ਹੈਗਾ, ਤੇ ਅਗਰ ਭੜੋਲੇ ਦਾ ਢੱਕਣ ਚੱਕਿਆ ਗਿਆ ਤਾਂ ਬਰਕਤ ਖਤਮ ਹੋ ਜਾਊਗੀ। ਤੇ ਪਿੰਡ ਵਿੱਚ ਕਿਸੇ ਦਾ ਨਵਾਂ ਵਿਆਹ ਹੋਇਆ ਸੀਗਾ ਤੇ ਨਵੀਂ ਆਈ ਨੂੰਹ ਨੇ ਭੜੋਲੇ ਦਾ ਢੱਕਣ ਚੱਕਤਾ ਸੀਗਾ ਤੇ ਇਸੇ ਕਰਕੇ ਉਹ ਬਰਕਤ ਖਤਮ ਹੋ ਗਈ ਸੀਗੀ। ਤੇ ਭੜੋਲਾ ਸਾਹਿਬ ਅੱਜ ਵੀ ਗੁਰੂ ਘਰ ਦੇ ਵਿੱਚ ਸ਼ੋਭਿਤ ਹੈ ਜੀ, ਤੁਹਾਨੂੰ ਮੈਂ ਉਹਦੇ ਵੀ ਦਰਸ਼ਨ ਕਰਵਾਊਂਗਾ। ਇਹ ਦਰਬਾਰ ਸਾਹਿਬ ਹੈ ਜੀ ਤੇ ਇਹ ਭੜੋਲਾ ਸਾਹਿਬ ਹੈ ਜੀ, ਜਿਹਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥਾਂ ਨਾਲ ਦਾਣੇ ਪਾਏ ਸੀਗੇ। ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਭੜੋਲਾ ਸਾਹਿਬ ਅੱਜ ਵੀ ਗੁਰਦੁਆਰਾ ਸਾਹਿਬ ਵਿੱਚ ਉਸੇ ਤਰ੍ਹਾਂ ਹੀ ਸੁਸ਼ੋਭਿਤ ਹੈ ਜੀ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਇਸੇ ਕਰਕੇ ਗੁਰਦੁਆਰਾ ਦਾ ਨਾਮ ਗੁਰਦੁਆਰਾ ਸ਼੍ਰੀ ਭੜੋਲਾ ਸਾਹਿਬ ਹੀ ਹੈ ਜੀ। ਪਾਤਸ਼ਾਹੀ ਛੇਵੀਂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ।
ਪਿੰਡ ਘੁਡਾਣੀ ਕਲਾਂ, ਜ਼ਿਲ੍ਹਾ ਲੁਧਿਆਣਾ। ਇੱਥੇ ਚਾਰ ਗੁਰੂ ਘਰ ਨੇ ਜੀ, ਚਾਰੇ ਹੀ ਗੁਰੂ ਘਰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨੇ ਜੀ, ਤੇ ਜਿੱਥੇ ਉਹਨਾਂ ਨੇ ਆਪਣੇ ਪਵਿੱਤਰ ਚਰਨ ਪਾਏ ਸੀਗੇ। ਤੇ ਕੀ ਗੁਰੂ ਘਰ ਦਾ ਇਤਿਹਾਸ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ। ਤੇ ਬਾਬਾ ਜੀ ਦਾ ਭੜੋਲਾ ਸਾਹਿਬ ਹੈ, ਜਿਹਦੇ ਵਿੱਚ ਉਹਨਾਂ ਨੇ ਆਪਣੇ ਹੱਥੀਂ ਦਾਣੇ ਪਾਏ ਸੀਗੇ ਤੇ ਨਾਲੇ ਵਰਦਾਨ ਦਿੱਤਾ ਸੀਗਾ ਵੀ ਇਸ ਗੁਰੂ ਘਰ ਦੇ ਵਿੱਚ ਕਦੇ ਲੰਗਰ ਦੀ ਤੋਟ ਨਹੀਂ ਆਵੇਗੀ। ਪਰ ਉਹਨਾਂ ਨੇ ਭੜੋਲੇ ਦਾ ਢੱਕਣ ਚੱਕਣ ਤੋਂ ਮਨ੍ਹਾ ਕੀਤਾ ਸੀਗਾ, ਤੇ ਪਰ ਪਿੰਡ ਵਿੱਚ ਕੋਈ ਨਵੀਂ ਨੂੰਹ ਨੇ ਆ ਕੇ ਭੜੋਲੇ ਦਾ ਢੱਕਣ ਚੱਕਤਾ ਸੀਗਾ ਤੇ ਬਰਕਤ ਖਤਮ ਹੋ ਗਈ ਸੀਗੀ। ਤੇ ਦੇਖ ਸਕਦੇ ਹੋ ਸਾਹਮਣੇ ਪੂਰਾ ਬੋਰਡ ਵੀ ਲੱਗਿਆ ਹੋਇਆ ਸੀਗਾ। ਤੇ ਪਰ ਇੱਕ ਸੌ ਅੱਸੀ ਸਾਲ ਤੱਕ ਵਰਦਾਨ ਪੂਰਾ ਚੱਲਦਾ ਰਿਹਾ, ਲੰਗਰ ਦੀ ਕਦੇ ਤੋਟ ਨਹੀਂ ਆਈ ਸੀਗੀ। ਤੇ ਉਹਨੇ ਢੱਕਣ ਚੱਕਤਾ ਸੀਗਾ ਆ ਕੇ, ਇਸੇ ਕਰਕੇ ਬਰਕਤ ਖਤਮ ਹੋ ਗਈ ਸੀਗੀ। ਇਹੀ ਸੀਗਾ ਜੀ ਗੁਰੂ ਘਰ ਦਾ ਇਤਿਹਾਸ। ਤੇ ਆਪਾਂ ਐਂਡ ਕਰਦੇ ਆਪਣਾ ਅੱਜ ਦਾ ਵਲੌਗ। ਜਲਦੀ ਮਿਲੂੰਗਾ ਤੁਹਾਨੂੰ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਏਜੇ ਵਲੌਗਸ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਹੈਗੇ ਜੀ ਪਿੰਡ ਘੁਡਾਣੀ ਕਲਾਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਜੀ, ਗੁਰਦੁਆਰਾ ਸ਼੍ਰੀ ਨਿਮਸਰ ਸਾਹਿਬ ਘੁਡਾਣੀ ਕਲਾਂ। ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ ਬੋਰਡ ਲੱਗਿਆ ਹੋਇਆ ਜੀ। ਤੇ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ ਇਹ। ਤੇ ਇੱਥੇ ਬਾਬਾ ਜੀ ਨੇ ਆਪਣੇ ਚਰਨ ਪਾਏ ਸੀਗੇ ਤੇ ਥੋੜ੍ਹੀ ਦੇਰ ਰੁਕੇ ਸੀਗੇ ਤੇ ਨਿੰਮ ਦੇ ਦਰਖਤ ਤੋਂ ਉਹਨਾਂ ਨੇ ਦਾਤਣ ਕੀਤੀ ਸੀਗੀ ਤੇ ਦਾਤਣ ਕਰਕੇ ਉੱਥੇ ਹੀ ਗੱਡਤੀ ਸੀਗੀ ਜਿੱਥੇ ਨਿੰਮ ਹਰੀ ਹੋ ਗਈ ਸੀਗੀ ਦੁਬਾਰਾ। ਤੇ ਬਾਬਾ ਜੀ ਜਿਹੜੇ ਮੰਜੇ ਦੇ ਉੱਤੇ ਬੈਠਿਆ ਕਰਦੇ ਸੀਗੇ ਤੇ ਉਹ ਮੰਜੇ ਦੀ ਜਿਹੜੀ ਬਾਣ ਆ ਅੱਜ ਵੀ ਗੁਰੂ ਘਰ ਦੇ ਵਿੱਚ ਸੁਸ਼ੋਭਿਤ ਹੈ ਜੀ, ਅੱਜ ਵੀ ਮੌਜੂਦ ਹੈ ਸੰਗਤਾਂ ਦੇ ਦਰਸ਼ਨਾਂ ਲਈ। ਉਹ ਦੌਣ ਤੇ ਨਿੰਮ ਦਾ ਦਰਖਤ ਅੱਜ ਵੀ ਅੰਦਰ ਮੌਜੂਦ ਹੈ ਜੀ। ਤੇ ਬਾਕੀ ਆਪਾਂ ਅੰਦਰ ਚੱਲਦੇ ਹਾਂ ਜੀ, ਗੁਰੂ ਘਰ ਨਤਮਸਤਕ ਹੁੰਦੇ ਹਾਂ। ਤੁਹਾਨੂੰ ਵੀ ਚੱਲ ਕੇ ਮੈਂ ਦਰਸ਼ਨ ਕਰਵਾਉਣਾ ਜੀ ਜਾ ਕੇ ਗੁਰੂ ਘਰ ਦੇ, ਤੇ ਬਾਬਾ ਜੀ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹਦੇ ਵੀ ਤੁਹਾਨੂੰ ਮੈਂ ਦਰਸ਼ਨ ਕਰਾਊਂਗਾ। ਬਾਕੀ ਆਪਾਂ ਚੱਲਦੇ ਹਾਂ ਜੀ ਅੰਦਰ ਗੁਰੂ ਘਰ 'ਚ ਨਤਮਸਤਕ ਹੁੰਦੇ ਹਾਂ। ਤੇ ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਔਰ ਵਧੀਆ ਵਧੀਆ ਵਲੋਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਾਂ ਜੀ। ਬਾਕੀ ਆਪਾਂ ਚੱਲਦੇ ਹਾਂ ਜੀ ਹੁਣ ਗੁਰਦੁਆਰਾ ਸਾਹਿਬ। ਤੇ ਇਹ ਪੂਰੀ ਗੁਰਦੁਆਰਾ ਸਾਹਿਬ ਦੀ ਇਮਾਰਤ ਤੁਸੀਂ ਦੇਖ ਸਕਦੇ ਹੋ। ਤੇ ਇਹ ਉਹ ਪਵਿੱਤਰ ਨਿੰਮ ਹੈ ਜੀ ਜਿੱਥੋਂ ਬਾਬਾ ਜੀ ਨੇ ਦਾਤਣ ਤੋੜ ਕੇ ਕੀਤੀ ਸੀਗੀ। ਤੇ ਜਿੱਥੋਂ ਦਾਤਣ ਤੋੜੀ ਸੀਗੀ ਬਾਬਾ ਜੀ ਨੇ, ਉਹ ਜਿਹੜਾ ਦਰਖਤ ਸੀਗਾ ਉਹ ਕਾਫੀ ਪੁਰਾਣਾ ਹੋ ਗਿਆ ਸੀਗਾ ਤੇ ਬੁੱਢਾ ਹੋ ਕੇ ਦਰਖਤ ਗਿਰ ਗਿਆ ਸੀਗਾ, ਪਰ ਉਸੇ ਜਗ੍ਹਾ 'ਤੇ ਦੁਬਾਰਾ ਨਿੰਮ ਹਰੀ ਹੋ ਗਈ ਸੀਗੀ ਤੇ ਜਿਹੜੀ ਅੱਜ ਵੀ ਮੌਜੂਦ ਆ। ਤੇ ਜਿਹੜੀ ਪੁਰਾਣੀ ਨਿੰਮ ਨਿੰਮ ਦੀ ਦਰਖਤ ਸੀਗਾ, ਜਿਹੜਾ ਆਪਾਂ ਇੱਕ ਤਰ੍ਹਾਂ ਕਹਿ ਸਕਦੇ ਵੀ ਪੀਸ ਸੀਗਾ ਉਹਦਾ, ਉਹ ਅੱਜ ਵੀ ਅੰਦਰ ਦਰਬਾਰ ਸਾਹਿਬ ਦੇ ਵਿੱਚ ਸੰਗਤਾਂ ਦੇ ਦਰਸ਼ਨਾਂ ਲਈ ਮੌਜੂਦ ਹੈ ਜੀ। ਆਪਾਂ ਉਹਦੇ ਵੀ ਦਰਸ਼ਨ ਕਰਦੇ ਹਾਂ ਚੱਲ ਕੇ। ਤੇ ਦਰਬਾਰ ਸਾਹਿਬ ਜੀ, ਗੁਰਦੁਆਰਾ ਸ਼੍ਰੀ ਨਿੰਮਸਰ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਘੁਡਾਣੀ ਕਲਾਂ। ਤੇ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਹੈ ਜੀ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ।
ਅਤੇ ਇਹ ਉਹ ਪਵਿੱਤਰ ਨਿੰਮ ਦਾ ਇੱਕ ਪੀਸ ਹੈ ਜੀ, ਜਿਵੇਂ ਜਿਹੜਾ ਬੁੱਢਾ ਹੋ ਕੇ ਜਿਵੇਂ ਦਰਖਤ ਗਿਰ ਜਾਂਦਾ ਵਾ, ਉਹ ਅੱਜ ਵੀ ਇੱਥੇ ਸੰਭਾਲ ਕੇ ਰੱਖਿਆ ਗਿਆ ਜੀ। ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਉਹਦੇ। ਅਤੇ ਇਹ ਉਹ ਪਵਿੱਤਰ ਮੰਜੇ ਦਾ ਬਾਣ ਹੈ ਜੀ, ਜਿੱਥੇ ਬਾਬਾ ਜੀ ਬੈਠ ਕੇ ਗੁਰੂ ਜੀ ਗੁਰੂ ਜੀ ਨੇ ਇੱਥੇ ਭਜਨ ਕੀਤਾ ਸੀਗਾ। ਉਹਦੇ ਵੀ ਦਰਸ਼ਨ ਤੁਸੀਂ ਕਰ ਸਕਦੇ ਹੋ। ਅਤੇ ਇਹ ਗੁਰਦੁਆਰਾ ਸਾਹਿਬ ਦਾ ਸਰੋਵਰ ਸਾਹਿਬ ਹੈ ਜੀ। ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਸ਼੍ਰੀ ਨਿਮਸਰ ਸਾਹਿਬ ਪਾਤਸ਼ਾਹੀ ਛੇਵੀਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਅਤੇ ਇਹ ਸੀਗਾ ਜੀ ਆਪਣਾ ਅੱਜ ਦਾ ਵਲੋਗ, ਗੁਰਦੁਆਰਾ ਸ਼੍ਰੀ ਨਿਮਸਰ ਸਾਹਿਬ, ਪਿੰਡ ਘੁਡਾਣੀ ਕਲਾਂ, ਜ਼ਿਲ੍ਹਾ ਲੁਧਿਆਣਾ, ਪਾਤਸ਼ਾਹੀ ਛੇਵੀਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਅਤੇ ਆਪਾਂ ਐਂਡ ਕਰਦੇ ਹਾਂ ਆਪਣਾ ਅੱਜ ਦਾ ਵਲੋਗ। ਜਲਦੀ ਮਿਲੂੰਗਾ ਤੁਹਾਨੂੰ ਇੱਕ ਨਵੇਂ ਵਲੋਗ ਨਾਲ। ਕੋਈ ਗਲਤੀ ਹੋਵੇ, ਕੋਈ ਭੁੱਲ ਚੁੱਕ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ। ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵਧੀਆ ਵਧੀਆ ਵਲੋਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਕੀ ਆਪਾਂ ਹੁਣ ਅੱਗੇ ਚੱਲਦੇ ਹਾਂ ਜੀ। ਘੁਡਾਣੀ ਕਲਾਂ 'ਚ ਜਿੰਨੇ ਵੀ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਨੇ ਜੀ, ਸਾਰੇ ਅੱਜ ਆਪਾਂ ਕਵਰ ਕਰਾਂਗੇ। ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਵਲੌਗ 'ਚ ਤੁਹਾਡਾ ਸਵਾਗਤ ਹੈ ਜੀ ਤੇ I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਆਪਾਂ ਆਏ ਗਏ ਜੀ ਘੁਡਾਣੀ ਕਲਾਂ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਪਾਤਸ਼ਾਹੀ ਛੇਵੀਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਤੇ ਅੰਦਰ ਚੱਲਦੇ ਹਾਂ ਆਪਾਂ ਵੀ ਗੁਰੂ ਘਰ 'ਚ ਨਤਮਸਤਕ ਹੋਣੇ, ਨਾਲੇ ਤੁਹਾਨੂੰ ਮੈਂ ਗੁਰੂ ਘਰ ਦਾ ਇਤਿਹਾਸ ਦੱਸੂੰਗਾ ਜੀ। ਤੇ ਪਲੀਜ਼ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਗੁਰੂ ਘਰ ਦੇ ਅੰਦਰ। ਲਓ ਜੀ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ ਦਾ ਸੰਖੇਪ ਇਤਿਹਾਸ ਹੈ ਜੀ। ਮੀਰੀ ਪੀਰੀ ਦੇ ਮਾਲਕ ਪਾਤਸ਼ਾਹੀ ਛੇਵੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਸਥਾਨ ਨੂੰ ਚਰਨ ਛੋਹ ਪ੍ਰਾਪਤ ਹੈ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪੱਚੀ ਫੱਗਣ ਸੋਲਾਂ ਸੌ ਅਠਾਸੀ ਬਿਕਰਮੀ ਸੋਲਾਂ ਸੌ ਇਕੱਤੀ ਈਸਵੀ ਨੂੰ ਨਗਰ ਘੁਡਾਣੀ ਕਲਾਂ ਵਿੱਚ ਆਣ ਪਧਾਰੇ ਅਤੇ ਨਗਰ ਦੇ ਇੱਕ ਪਾਸ ਦੇ ਇੱਕ ਪਾਸੇ ਕੁਝ ਉੱਚੀ ਨੀਵੀਂ ਥਾਂ ਦੇ ਕੇ ਦਰਖਤ ਦੇ ਹੇਠਾਂ ਕਮਰ ਕੱਸੇ ਨੂੰ ਖੋਲ੍ਹਿਆ ਅਤੇ ਵਿਸ਼ਰਾਮ ਕੀਤਾ। ਇਸ ਸਥਾਨ 'ਤੇ ਰਹਿਣ ਵਾਲੇ ਇੱਕ ਸਾਧੂ ਤਪਸਵੀ ਜਿਸ ਦੇ ਜਿਸ ਨੇ ਸਤਿਗੁਰੂ ਜੀ ਨੂੰ ਜਲ ਅਰਪਣ ਕੀਤਾ ਜੀ। ਸਤਿਗੁਰੂ ਜੀ ਨੇ ਸਤਿਗੁਰੂ ਜੀ ਸਾਧੂ ਦੇ ਨਾਲ ਪ੍ਰਾ ਪਰਮਾਰਥਕ ਬਚਨ ਬਿਲਾਸ ਕਰਦੇ ਰਹੇ ਅਤੇ ਸਤਿਗੁਰੂ ਜੀ ਨੇ ਆਪਣੀ ਖੁਸ਼ੀ ਦੇ ਕਰਕੇ ਉਸ ਸਾਧੂ ਨੂੰ ਚੁਰਾਸੀ ਦੇ ਗੇੜ 'ਚੋਂ ਮੁਕਤ ਕਰਕੇ ਵਰਦਾਨ ਦਿੱਤਾ ਅਤੇ ਹਰ ਆਉਣ ਵਾਲੇ ਸ਼ਰਧਾਲੂ ਨੂੰ ਪਹਿਲਾਂ ਤੇਰੇ ਦਰ 'ਤੇ ਝੁਕੇਗਾ, ਫਿਰ ਮੇਰੇ ਦਰਬਾਰ ਵਿੱਚ ਆਵੇਗਾ। ਜੋ ਜੋ ਪ੍ਰਾਣੀ ਤੇਰੇ ਦਰ 'ਤੇ ਝੁਕੇਗਾ, ਉਸ ਉਸ ਉੱਤੇ ਸਾਡੀ ਅਪਾਰ ਬਖਸ਼ਿਸ਼ ਅਤੇ ਹਰ ਮਨੋਕਾਮਨਾ ਪੂਰੀ ਹੋਵੇਗੀ। ਬਾਬਾ ਸੂਰ ਸੂਰਤੀਏ ਦੇ ਨਾਲ ਜਦੋਂ ਇਸ ਨਗਰ ਦੀ ਸੰਗਤ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ ਅਤੇ ਨਗਰ ਵਿੱਚ ਰਹਿ ਕੇ ਸੰਗਤਾਂ ਨੂੰ ਤਾਰਨ ਦੀ ਬੇਨਤੀ ਕੀਤੀ। ਇਹ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸੰਖੇਪ ਇਤਿਹਾਸ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜੇ ਗੁਰਦੁਆਰਾ ਸਾਹਿਬ ਇੱਥੇ ਗੁਰਦੁਆਰਾ ਸ਼੍ਰੀ ਭੜੋਲਾ ਸਾਹਿਬ, ਚੋਲਾ ਸਾਹਿਬ ਅਤੇ ਨਿਮਸਰ ਸਾਹਿਬ ਦਾ ਵੀ ਇਤਿਹਾਸ ਨੀਚੇ ਦਿੱਤਾ ਗਿਆ ਵਾ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ, ਦੇਖ ਸਕਦੇ ਹੋ, ਪੜ੍ਹ ਸਕਦੇ ਹੋ।
ਬਾਕੀ ਇੱਧਰ ਦਸਾਂ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਲਿਖੀਆਂ ਤੇ ਨਾਲ ਉਹਨਾਂ ਦੀ ਪ੍ਰਕਾਸ਼ ਉਤਸਵ ਤੇ ਜੋਤੀ ਜੋਤ ਸਰੂ ਜੋਤੀ ਜੋਤ ਕਦੋਂ ਸਮਾਏ ਸੀਗੇ, ਉਹ ਉਹਨਾਂ ਦੀ ਵੀ ਤਰੀਕਾਂ ਲਿਖੀਆਂ ਹੋਈਆਂ ਜੀ ਨਾਲ। ਤੇ ਚਾਰ ਸਾਹਿਬਜ਼ਾਦੇ ਤੇ ਪੰਜ ਪਿਆਰੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਨ੍ਹਾਂ ਭਗਤਾਂ ਅਤੇ ਗੁਰਸਿੱਖਾਂ ਦੀ ਬਾਣੀ ਦਰਜ ਹੈ ਜੀ, ਉਹਨਾਂ ਦਾ ਸਾਰਾ ਇਤਿਹਾਸ ਲਿਖਿਆ ਗਿਆ ਜੀ ਇੱਥੇ। ਸ਼੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ਼੍ਰੀ ਹਰਿਮੰਦਰ ਸਾਹਿਬ, ਪਟਨਾ ਸਾਹਿਬ ਬਿਹਾਰ, ਤਖਤ ਸ਼੍ਰੀ ਹਜੂਰ ਸਾਹਿਬ ਨੰਦਾ ਨੰਦੇੜ ਮਹਾਰਾਸ਼ਟਰ, ਸਾਬੋ ਕੀ ਤਲਵੰਡੀ ਸ਼੍ਰੀ ਦਮਦਮਾ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਤੇ ਸਿੱਖ ਇਤਿਹਾਸ ਦੇ ਕੁਝ ਪ੍ਰਮੁੱਖ ਸ਼ਹੀਦ ਤੇ ਬਾਕੀ ਚਾਲੀ ਮੁਕਤੇ ਮੁਕਤਸਰ ਮੁਗਲਾਂ ਦੇ ਨਾਲ ਲੜਦੇ ਹੋਏ ਸ਼ਹੀਦ ਹੋਏ, ਉਹਨਾਂ ਦਾ ਇਤਿਹਾਸ ਹੈ ਜੀ ਇਹ। ਬਾਕੀ ਆਪਾਂ ਚੱਲਦੇ ਹਾਂ ਜੀ ਗੁਰੂ ਘਰ ਦੇ ਅੰਦਰ, ਨਤਮਸਤਕ ਹੁੰਦੇ ਹਾਂ ਚੱਲ। ਲਓ ਜੀ, ਆਪਾਂ ਗੁਰੂ ਘਰ ਚੋਂ ਨਤਮਸਤਕ ਹੋ ਕੇ ਆ ਗਏ ਬਾਹਰ। ਤੇ ਇਹ ਇੱਕ ਜਗ੍ਹਾ ਬਾਹਰ ਬਣੀ ਹੋਈ ਹੈ ਜੀ। ਇਹ ਉਹ ਸਾਧੂ ਜਿਹੜੇ ਤਪੱਸਿਆ ਕਰਦੇ ਸੀਗੇ, ਜਿਨ੍ਹਾਂ ਕੋਲ ਬਾਬਾ ਜੀ ਆ ਕੇ ਰੁਕੇ ਸੀਗੇ ਤੇ ਜਿਨ੍ਹਾਂ ਨੇ ਬਾਬਾ ਜੀ ਨੂੰ ਜਲ ਅਰਪਣ ਕੀਤਾ ਸੀਗਾ ਤੇ ਉਹਨਾਂ ਦੀ ਸੇਵਾ ਕੀਤੀ ਸੀ, ਉਹਨਾਂ ਦੀ ਜਗ੍ਹਾ ਬਣੀ ਹੋਈ ਹੈ ਜੀ। ਮੈਂ ਵੀ ਅੰਦਰ ਚੱਲਦਾ, ਤੁਹਾਨੂੰ ਦਰਸ਼ਨ ਕਰਾਉਣਾ ਜੀ ਜਾ ਕੇ। ਚਲੋ ਜੀ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਆ ਗਏ ਜੀ ਬਾਹਰ। ਤੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ, ਜਿੱਥੇ ਰੁਕੇ ਸੀਗੇ ਤੇ ਜਿਹੜੇ ਇੱਥੇ ਸਾਧੂ ਰਹਿੰਦੇ ਸੀਗੇ, ਉਹਨਾਂ ਨੇ ਬਾਬਾ ਜੀ ਨੂੰ ਜਲ ਅਰਪਣ ਕੀਤਾ ਜਲ ਅਰਪਣ ਕੀਤਾ ਸੀ ਤੇ ਉਹਨਾਂ ਦੀ ਸੇਵਾ ਕੀਤੀ ਸੀਗੀ। ਤੇ ਤੁਹਾਨੂੰ ਉਹਨਾਂ ਦੀ ਵੀ ਮੈਂ ਜਗ੍ਹਾ ਦਿਖਾਤੀ ਜੀ, ਅੰਦਰ ਬਣੀ ਹੋਈ ਹੈ। ਤੇ ਬਾਕੀ ਆਪਾਂ ਆਪਣਾ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ ਜੀ। ਜਲਦੀ ਮਿਲੂੰਗਾ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਕੋਈ ਗਲਤੀ ਹੋਵੇ, ਕੋਈ ਭੁੱਲ ਚੁੱਕ ਹੋਵੇ ਤਾਂ ਮੈਨੂੰ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।